ਸਾਰਾ ਕਰੈਕ ਹੈ।
ਮੂੰਹ ਛਿੱਲਿਆ ਗਿਆ ਆਪਾਂ ਕਹੀਏ।
ਨਹੀਂ ਨਹੀਂ, ਕਰੈਕ ਅੰਦਰੋਂ ਕਰੈਕ ਹੈ, ਹੱਡੀ ਬੋਨ ਕਰੈਕ ਹੈ।
ਅੰਦਰੋਂ? ਅੱਛਾ।
ਹਾਂ, ਇਹ ਕਰੈਕ ਹੈ ਇੱਥੇ, ਨੱਕ ਟੇਢਾ ਹੋਇਆ ਹੋਇਆ ਇਹ।
ਤਰੇੜਾਂ ਆ ਗਈਆਂ ਹੱਡੀ। ਹਾਂ, ਟੇਢਾ ਦਿਖ ਰਿਹਾ, ਹਾਂ।
ਤੇ ਇੱਥੇ ਇਹ ਉਹ ਵੱਜਣ ਤੋਂ ਬਾਅਦ ਬਲਾਸਟ ਹੋ ਗਿਆ ਤੇ ਅੱਖ ਦਾ ਜੋ ਸਟਰਕਚਰ ਸੀ ਉਹ ਫਟ ਗਿਆ।
ਹਾਂ, ਠੀਕ ਹੈ। ਦਵਿੰਦਰ, ਉਹ ਕਿੰਨੀ ਤਰੀਕ ਸੀ, ਕਿੰਨੇ ਵਜੇ ਇਹ ਸਾਰਾ ਜੋ ਤੁਹਾਡੇ ਨਾਲ ਹੋਇਆ ਸੀ ਘਟਨਾਕ੍ਰਮ?
ਅੰਦੋਲਨ ਦਾ ਪਹਿਲੇ ਦਿਨ ਸੀਗਾ 13 ਤਰੀਕ ਦੀ, 13 ਫਰਵਰੀ।
ਅੱਛਾ, ਪਹਿਲੇ ਦਿਨ ਦੀ ਉਹ ਗੱਲ ਹੈ।
ਪਹਿਲੇ ਦਿਨ ਦੀ ਗੱਲ ਹੈ ਤੇ ਸ਼ਾਮ ਨੂੰ ਤਕਰੀਬਨ 3:30, 4, 3:30, 4 ਦਾ ਟਾਈਮ।
ਅੱਛਾ।
ਤੇ ਰੋਡ ਤੋਂ ਮੈਂ ਨੀਚੇ ਸੀਗਾ, ਘੱਟੋ ਘੱਟ ਨਿਚਲੇ ਸਾਈਡ ਆਪਣੇ Punjab ਦੇ ਵਿੱਚ ਖੇਤ ਨਹੀਂ ਹੈਗੇ ਆਪਣੇ ਪੁਲ, ਹਾਂ, ਖੇਤ ਬਣੇ ਹੋਏ ਨੇ, ਉੱਤੇ ਧੂੰਆਂ ਜ਼ਿਆਦਾ ਸੀਗਾ ਤਾਂ ਅਸੀਂ ਨੀਚੇ ਖੇਤਾਂ ਦੇ ਵੱਲ ਸੀਗੇ।
ਪੁਲ ਦੇ ਥੱਲੇ, ਹਾਂ, ਸੱਜੇ ਖੱਬੇ ਪਾਸੇ। ਹੇਠਾਂ ਉਤਰ ਆਏ ਸੀ।
ਅਤੇ ਜਦੋਂ ਮੈਂ ਆਪਣੇ ਸ਼ਾਮ ਨੂੰ ਘਰੇ ਨੂੰ ਹੋਣ ਲੱਗਿਆ ਹੈ ਨਾ, 4, 11, 12 ਵਜੇ ਦਾ ਆਏ ਹੋਏ ਸੀਗੇ, ਅਤੇ ਉਹਨਾਂ ਨੇ ਮੇਰੇ ਬੈਕ ਹੈਡ ਦਾ ਟਾਰਗੇਟ ਕਰ ਲਿਆ ਸੀਗਾ।
ਹੂੰ ਹੂੰ ਅੱਛਾ।
ਟਾਰਗੇਟ ਕਰਕੇ ਮਤਲਬ ਉਹਨਾਂ ਨੇ ਮਾਰਨ ਦੀ ਕੋਸ਼ਿਸ਼ ਸੀਗੀ ਅਤੇ ਕੁਦਰਤੀ ਪਰਮਾਤਮਾ ਬਚਾਉਣ ਵਾਲਾ ਹੁੰਦਾ ਹੈ ਨਾ ਜੀ।
ਹੂੰ
ਮੈਂ ਆਪਣਾ ਪਿੱਛੇ ਨੂੰ ਮੂੰਹ ਘੁਮਾਇਆ ਜਦੋਂ, ਉਹ ਮੇਰੇ ਇੱਥੇ ਵੱਜਿਆ।
ਹੂੰ ਅੱਛਾ, ਤੇ ਤੁਹਾਨੂੰ ਲੱਗਿਆ ਵੀ ਕੁਛ ਆ ਰਿਹਾ ਦੇਖਣ ਲਈ ਬੱਚਾ?
ਇੱਥੇ ਨਾ ਨਾ, ਕੁਛ ਨਹੀਂ ਪਤਾ ਲੱਗਿਆ ਹੈਗਾ।
ਹਾਂ ਹਾਂ ਹਾਂ।
ਆਹ ਦੇਖੋ ਟਾਂਕੇ ਲੱਗੇ ਹੋਏ ਨੇ ਇੱਥੇ।
ਅੱਛਾ, ਸਿਰ ਦੇ ਕੋਲ, ਅੱਛਾ ਇੱਥੇ।
ਹਾਂ, ਸਾਰੇ ਟਾਂਕੇ ਲੱਗੇ ਹੋਏ ਨੇ ਇੱਥੇ, ਕੁਛ ਮਿਟ ਗਏ, 2-3 ਮਹੀਨੇ ਦਾ ਟਾਈਮ ਹੋ ਗਿਆ ਨਾ।
ਠੀਕ ਹੈ, ਠੀਕ ਹੈ। ਚਸ਼ਮਾ ਇੱਕ ਵਾਰ ਉਤਾਰਿਓ ਇੱਕ ਵਾਰੀ ਹੋਰ। ਅੱਛਾ, ਇਹ ਉਹ ਉਸੇ ਵੇਲੇ ਬੰਦ ਹੋ ਗਈ ਸੀ ਅੱਖ?
ਅਤੇ ਅੱਖ ਤਾਂ ਕਿਉਂਕਿ ਇੰਨੀ ਤਾਂ ਸੋਝੀ ਨਹੀਂ ਹੁੰਦੀ ਬੰਦੇ ਨੂੰ ਹੈ ਨਾ, ਕਿਉਂਕਿ ਹਾਂ।
ਹਾਂ ਹਾਂ, ਪਤਾ ਨਹੀਂ ਲੱਗਦਾ ਕੀ ਹੋਇਆ ਥੋੜੀ ਦੇਰ ਤੱਕ।
ਅਤੇ ਇੱਥੇ ਜਦੋਂ ਉਹ ਵੱਜਿਆ ਨਾ ਅਤੇ ਕਰੈਕ ਹੋ ਗਿਆ, ਇਹ ਸਾਰਾ ਕਰੈਕ ਹੈ।
ਹੂੰ। ਮੂੰਹ ਛਿੱਲਿਆ ਗਿਆ ਆਪਾਂ ਕਹੀਏ।
ਨਹੀਂ ਨਹੀਂ, ਅੰਦਰੋਂ ਕਰੈਕ ਹੈ, ਹੱਡੀ ਬੋਨ ਕਰੈਕ ਹੈ।
ਹਾਂ, ਅੰਦਰੋਂ? ਅੱਛਾ।
ਹਾਂ, ਇਹ ਕਰੈਕ ਹੈ ਇੱਥੇ, ਨੱਕ ਟੇਢਾ ਹੋਇਆ ਹੋਇਆ ਇਹ।
ਤਰੇੜਾਂ ਆ ਗਈਆਂ ਹੱਡੀ। ਹਾਂ, ਟੇਢਾ ਦਿਖ ਰਿਹਾ, ਹਾਂ।
ਅਤੇ ਇੱਥੇ ਇਹ ਉਹ ਵੱਜਣ ਤੋਂ ਬਾਅਦ ਬਲਾਸਟ ਹੋ ਗਿਆ ਅਤੇ ਅੱਖ ਦਾ ਜੋ ਸਟਰਕਚਰ ਸੀ ਉਹ ਫਟ ਗਿਆ।
ਹਾਂ, ਠੀਕ ਹੈ।
ਅਤੇ ਫਟਣ ਕਾਰਨ ਉਹਦਾ ਰਟੀਨਾ ਜੋ ਹੈ ਉਹ ਖਤਮ ਹੋ ਗਿਆ ਅਤੇ ਜਿਸ ਕਰਕੇ ਨਿਗ੍ਹਾ ਚਲੀ ਗਈ ਪਰਮਾਨੈਂਟਲੀ।
ਅੱਛਾ। ਹੂੰ।
ਅਤੇ ਉਹ ਤੋਂ ਬਾਅਦ ਬਨੂੜ ਆਏ ਲੈ ਕੇ, ਬਨੂੜ ਤੋਂ ਉਹਨਾਂ ਨੇ ਰੈਫਰ ਕਰਤਾ 32, 32 ਤੋਂ ਚੰਡੀਗੜ੍ਹ, ਅਤੇ ਹਜੇ ਤਾਂ ਜਵਾਬ ਹੀ ਦਿੱਤਾ ਹੋਇਆ ਸਾਰੇ ਪਾਸੇ ਤੋਂ ਹੀ।
ਪਿਤਾ ਜੀ ਕਿਸਾਨੀ ਕਰਦੇ ਨੇ?
ਕਿਸਾਨੀ ਮੈਂ ਹੀ ਕਰਨ ਲੱਗਿਆ ਸੀ, ਪਿਤਾ ਜੀ ਵੀ ਕਿਸਾਨੀ ਕਰਦੇ ਨੇ। ਪਹਿਲਾਂ ਤਾਂ ਅਸੀਂ ਠੇਕੇ 'ਤੇ ਦਿੰਦੇ ਹੁੰਦੇ ਸੀਗੇ, ਕਹਿੰਦੇ ਸੀਗੇ ਬਾਹਰ ਬੂਰ ਚਲੇ ਜਾਓ, ਬਾਹਰ ਬੂਰ ਦਾ ਆਪਣਾ ਕੋਈ ਸ਼ੁਰੂ ਤੋਂ ਕੋਈ ਪਲੈਨ ਨਹੀਂ ਸੀਗਾ।
ਅੱਛਾ ਅੱਛਾ, ਖੇਤੀ ਉਹ ਕਰਨੀ ਸੀ ਇੱਥੇ ਹੈ।
ਆਪਣਾ ਸੀਗਾ ਵੀ ਇੱਥੇ ਉਹ ਖੇਤੀ ਖੁੱਤੀ ਕਰਨੀ ਆਪਾਂ, Punjab ਤੋਂ ਬਾਹਰ ਨਹੀਂ ਜਾਣਾ ਆਪਾਂ।
ਫਿਰ ਕੀ ਹੋਇਆ ਕਦੀ ਕਦੀ ਵੀ ਇੱਕਦਮ ਤੁਹਾਡੇ ਨਾਲ ਹਾਦਸਾ ਹੋਇਆ, ਕਦੀ ਲੱਗਿਆ ਯਾਰ ਕੀ ਖੱਟਿਆ ਅੰਦੋਲਨ ਜਾ ਕੇ, ਹੌਸਲਾ ਪਸਤ ਹੋਇਆ, ਛੱਡ ਯਾਰ ਨੁਕਸਾਨ ਹੀ ਕਰਾ ਲਿਆ, ਕਦੀ ਰੋਣਾ ਆਉਂਦਾ, ਦਿਲ ਭਰ ਆਉਂਦਾ?
ਨਹੀਂ, ਪਤਾ ਕੀ ਚੱਕਰ ਹੈ ਜੀ, ਸੱਟ ਘਰੇ ਬੈਠ ਕੇ ਵੀ ਲੱਗ ਸਕਦੀ ਸੀ, ਪਰ ਕਿਸੇ ਦੇ ਕੰਮ ਤਾਂ ਆਊਗੀ।
ਹਾਂ ਹਾਂ।
ਜੇ ਸਰਕਾਰਾਂ ਨੇ ਸਹੀ ਆਪਾਂ ਨੂੰ ਹੌਸਲਾ ਆਪਾਂ ਨੂੰ ਲੋਕ ਦੇਣਗੇ ਅਤੇ ਕੰਮ ਸਹੀ ਸਰਕਾਰਾਂ ਕਰਨਗੀਆਂ, ਤਾਂ ਸ਼ਾਇਦ ਕਦੀ ਅੱਗੇ ਜਾ ਕੇ ਇਹ ਲੱਗੇ ਵੀ ਸਹੀ ਪਾਸੇ ਲੱਗੀ ਅੱਖ।
ਮਾਂ ਨੂੰ ਭੈਣ ਨੂੰ ਤਾਂ ਫਿਕਰ ਹੁੰਦਾ ਹੋਣਾ, ਵਿਆਹ ਹੋ ਗਿਆ ਤੁਹਾਡਾ ਹੋਣਾ ਹਾਲੇ?
ਨਹੀਂ ਨਹੀਂ, ਬਿਲਕੁਲ ਜੀ ਬਾਈ, ਰੋਣਾ ਨਿਕਲ ਆਉਂਦਾ ਹੈ ਨਾ ਕਈ ਵਾਰ ਤਾਂ ਜਦੋਂ ਆਪਾਂ ਘਰ ਦੇ ਵਿੱਚ ਹੁਣ ਵੀ ਐਂਟਰ ਕਰਦੇ ਹਾਂ ਨਾ, ਦੇਖ ਕੇ ਰੋਣਾ ਨਿਕਲ ਆਉਂਦਾ ਮਾਤਾ ਦਾ ਹੈ ਨਾ।
ਮਾਂ ਨੂੰ ਤਾਂ ਫਿਕਰ ਹੁੰਦਾ ਹੋਣਾ ਫਿਰ, ਉਹਨਾਂ ਦਾ ਰੋਣਾ ਨਿਕਲਦਾ ਹੀ ਹੋਣਾ। ਹਾਂ।
ਉਹ ਸੋਚਦੇ ਨੇ ਵੀ ਕੀ ਤੋਂ ਕੀ ਹੋ ਗਿਆ ਹੈ ਨਾ।
ਕੀ ਤੋਂ ਕੀ ਹੋ ਗਿਆ। ਬੜਾ ਕੀ ਹੌਸਲਾ ਕਾਇਮ ਹੈ ਫਿਰ ਵੀ?
ਬੰਦਾ ਸੋਚਦਾ, ਹਰੇਕ ਬੰਦਾ ਸੋਚਦਾ ਹੈ ਨਾ। ਹਾਂ ਬਿਲਕੁਲ ਜੀ ਬਿਲਕੁਲ, ਤੁਹਾਡੇ ਸਾਹਮਣੇ ਖੜ੍ਹੇ ਹਾਂ, ਜਦ ਤੱਕ ਲੜਾਂਗੇ ਜਦ ਤੱਕ ਬਣਦਾ ਨਹੀਂ ਕੁਛ।